ਅਕਸਰ ਮਾਪੇ ਕਹਿੰਦੇ ਆ ਕਿ ਅਸੀਂ ਆਪਣੀ ਧੀ ਦੇ ਲਈ ਮੁੰਡਾ ਚੰਗੇ ਘਰ ਦਾ ਲੱਭਣਾ। ਹਰੇਕ ਮਾਪਿਓ ਨੂੰ ਹੁੰਦਾ ਕਿ ਸਾਡੀ ਧੀ, ਜੇ ਉਹਨੇ ਸਾਡੇ ਘਰ 'ਚ ਗਰੀਬੀ ਦੇਖੀ ਹੈ, ਅਸੀਂ ਓਨਾ ਨਹੀਂ ਦੇ ਸਕੇ ਆਪਣੀ ਧੀ ਨੂੰ, ਉਹਦੇ ਸੁਪਨੇ ਪੂਰੇ ਨਹੀਂ ਕਰ ਸਕੇ, ਤੇ ਮੇਰੀ ਧੀ ਵੱਡੇ ਘਰ ਦੇ ਵਿੱਚ ਜਾਏ। ਉਹ ਕੁੜੀਆਂ ਸੁਪਨੇ ਵੇਖਦੀਆਂ ਨੇ ਆਪਣੀਆਂ ਅੱਖਾਂ 'ਚ, ਮੈਂ ਵੱਡੇ ਘਰ 'ਚ ਜਾਣਾ, ਵੀ ਸਾਡੇ ਇੱਥੇ ਤਾਂ ਪੂਰੇ ਨਹੀਂ ਹੋਏ। ਉਹਨਾਂ ਲਈ ਕੀ ਕਹਿਣਾ ਚਾਹੋਗੇ?
ਮੈਨੂੰ ਲੱਗਦਾ ਕਿ ਹਰ ਮਾਂ ਪਿਓ ਚਾਹੁੰਦਾ ਸਾਡੀ ਕੁੜੀ ਚੰਗੇ ਘਰ ਜਾਵੇ, ਅਮੀਰ ਘਰ ਹੋਵੇ, ਜੇ ਸਾਡੇ ਕੋਲ ਸਕੂਟਰ ਹੈ, ਕੁੜੀ ਕੋਲ ਗੱਡੀ ਹੋਵੇ। ਬਟ ਮੈਂ ਇੱਥੇ ਮਾਂ ਪਿਓ ਨੂੰ ਕਹਿਣਾ ਚਾਹੁੰਦੀ ਹਾਂ, ਚੰਗਾ ਘਰ ਨਹੀਂ, ਚੰਗਾ ਵਰ ਲੱਭਿਆ ਕਰੋ। ਮੁੰਡਾ ਪੜ੍ਹਿਆ ਲਿਖਿਆ ਲੱਭਿਆ ਕਰੋ। ਘਰ ਤਾਂ ਉਹਦੇ ਮਾਂ ਪਿਓ ਨੇ ਬਣਾਇਆ, ਪਤਾ ਨਹੀਂ ਮੁੰਡਾ ਨਸ਼ੇੜੀ ਨਾ ਹੋਵੇ, ਮੁੰਡੇ ਦਾ ਕਰੈਕਟਰ ਕਿੱਦਾਂ ਦਾ। ਜੇ ਮੁੰਡਾ ਪੜ੍ਹਿਆ ਲਿਖਿਆ ਹੋਏਗਾ, ਮੀਆਂ ਬੀਬੀ ਦੋਨੋਂ ਪੜ੍ਹੇ ਲਿਖੇ ਆ, ਜੋ ਮਰਜ਼ੀ ਬਣਾ ਲੈਣ ਯਾਰ, ਹਾਂ, ਅੱਜ ਛੋਟੀ ਗੱਡੀ ਲੈਣਗੇ, ਕਿਸ਼ਤਾਂ ਤੇ ਅਗਾਂਹ ਵੱਡੀ ਗੱਡੀ ਲੈ ਲੈਣਗੇ।
ਇਕੱਠੇ ਮਿਲ ਕੇ ਬਣਾ ਲੈਣ।
ਅੱਜ ਜੇ ਰੈਂਟ ਤੇ ਰਹਿ ਰਹੇ ਹੈ, ਕੱਲ੍ਹ ਨੂੰ ਆਪਣਾ ਘਰ ਵੀ ਬਣ ਜਾਊਗਾ। ਮੁੰਡਾ ਹੋਣਹਾਰ ਹੋਣਾ ਚਾਹੀਦਾ ਹੈ, ਮੁੰਡੇ ਦੀ ਫੈਮਿਲੀ ਚੰਗੀ ਹੋਣੀ ਚਾਹੀਦੀ, ਜਿੱਥੇ ਤੁਹਾਡੀ ਧੀ ਨੇ ਪੂਰਾ ਜਨਮ ਕੱਟਣਾ ਹੈ। ਪੈਲੀਆਂ, ਕਿੱਲੇ, ਵੱਡੇ ਮਹਿਲ ਕੀ ਕਰੋਗੇ ਜੇ ਤੁਹਾਡੀ ਕੁੜੀ ਦੁਖੀ ਹੈ, ਉਹਦੀ ਸੱਸ ਚੰਗੀ ਨਹੀਂ ਹੈ? ਕਿੰਨੇ ਕੇਸ ਇਹੋ ਜਿਹੇ ਹੈਗੇ ਆ ਜਿਨ੍ਹਾਂ ਦੇ ਕੋਲ ਕੁੜੀਆਂ ਵੱਡੇ ਘਰਾਂ 'ਚ ਵਿਆਹਤੀਆਂ, ਗੱਡੀਆਂ, ਨੌਕਰ ਹੈ, ਚਾਕਰ ਹੈ, ਕੁੜੀ ਦੇ ਪੱਲੇ 100 ਰੁਪਏ ਦਾ ਵੀ ਸੁੱਖ ਨਹੀਂ ਹੈ। ਕੁੜੀ ਨੌਕਰਾਂ ਵਾਂਗੂ ਕੰਮ ਕਰਦੀ ਪਈ ਹੈ। ਉੱਥੇ ਚੰਗਾ ਘਰ ਹੀ ਦੇਖਿਆ ਸੀ ਨਾ, ਮੁੰਡਾ ਨਹੀਂ ਦੇਖਿਆ ਮੁੰਡਾ ਕੀ ਕਰਦਾ।